ਮੰਮਾ, ਮੈਂ ਅੱਕ ਗਈ ਆ ਯਾਰ, ਬੋਰ ਹੋਈ ਪਈ ਆ। ਨਾਨੀ ਘਰੇ ਚੱਲੀਏ ਆਪਾਂ?
ਨਾ ਤੇ ਨਾਨੀ ਘਰੇ ਕੀ ਕਰਨਾ?
ਕਿਉਂ?
ਨਾਨੀ ਘਰੇ ਕੀ ਕਰਨਾ? ਮੈਂ ਬੁਲਾਉਂਦਾ ਨਹੀਂ, ਕੁਛ ਲਾਉਂਦਾ ਨਹੀਂ, ਕੀ ਕਰਨਾ ਨਾਨੀ ਘਰੇ?
ਚੱਲਦੇ ਆ ਆਪਾਂ।
ਨਾ ਤੇ ਘਰੇ ਹੀ ਰਹੋ, ਘਰੇ ਹੀ ਰਹਿ, ਕੀ ਕਰਨਾ? ਤੈਨੂੰ ਪਤਾ ਹੀ ਆ ਨਾ ਮਾਮੀ ਦੇ ਸੁਭਾਅ ਦਾ।
ਮੰਮਾ, ਹੋਰ ਜਾਣਾ ਵੀ ਕਿੱਥੇ ਆ? ਨਾਨਕੇ ਜਾਂ ਦਾਦਕੇ ਹੁੰਦੇ ਆ ਜਾਣ ਨੂੰ। ਹਾਂ, ਚੱਲਦੇ ਆ ਆਪਾਂ।
ਚੱਲ ਤੂੰ ਮੈਨੂੰ ਫਿਰ ਫੋਨ ਦੇ, ਮੈਂ ਤੇਰੇ ਪਾਪਾ ਨੂੰ ਫੋਨ ਕਰਕੇ ਪੁੱਛਦੀ ਆ ਕੀ ਕਹਿੰਦੇ ਆ, ਫਿਰ ਆਪਾਂ ਜਾ ਆਵਾਂਗੇ।
ਆ ਲਓ ਫੋਨ।
ਹੈਲੋ, ਹਾਂਜੀ, ਉਹ ਅਸੀਂ ਭਾਬੀ ਕੰਨੀ ਜਾ ਆਈਏ ਦੋ ਦਿਨ, ਮਾਹੀ ਬਹੁਤ ਮਗਰ ਪਈ ਹੋਈ ਆ। ਹਾਂ, ਮੈਂ ਤਾਂ ਕਿਹਾ ਸੀ ਇਹਨੂੰ, ਮੰਨਦੀ ਨਹੀਂ। ਚਲ ਦੋ ਦਿਨ ਲਾ ਆਉਂਦੀ ਆ। ਚਲੋ ਠੀਕ ਆ, ਓਕੇ। ਚਲ ਪਾਪਾ ਕਹਿੰਦੇ ਜਾ ਆਓ।
ਚਲੋ ਫਿਰ, ਹੋ ਜਾਓ ਤਿਆਰ।
ਮੈਂ ਤਿਆਰ ਕੀ ਹੋਣਾ, ਮੈਂ ਤਾਂ ਨਹਾ ਕੇ ਕੱਪੜੇ ਬਦਲੇ ਹੋਏ ਆ। ਤੂੰ ਆਪਣਾ ਤਿਆਰ ਹੋ ਜਾ, ਮੈਂ ਤਾਂ ਐਂ ਚਲੀ ਜਾਣਾ ਵਾ।
ਮੈਂ ਵੀ ਐਂ ਚੱਲ ਜੂੰਗੀ ਫਿਰ।
ਚੱਲ ਫਿਰ ਦੋ ਕੱਪੜੇ ਪਾ ਲਾ ਲਿਫਾਫੇ 'ਚ, ਬੈਗ 'ਚ, ਤੇ ਫਿਰ ਆਪਾਂ ਜੇ ਕਿਸੇ ਨੇ ਚੱਜ ਨਾਲ ਬੁਲਾਇਆ ਆਪਾਂ ਦੋ ਦਿਨ ਲਾ ਆਵਾਂਗੇ, ਨਹੀਂ ਫਿਰ ਆਪਾਂ ਆ ਜਾਂਗੇ।
ਚਲੋ।
ਚੱਲ ਠੀਕ।
ਓਏ ਹੋਏ, ਇਹ ਕਿੱਧਰੋਂ ਮੂੰਹ ਚੱਕ ਕੇ ਤੁਰੀਆਂ ਆਉਂਦੀਆਂ। ਬੈਗ ਤਾਂ ਦੇਖ ਕਿੱਡਾ ਚੱਕਿਆ।
ਭਾਬੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮਾਮੀ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੁਹਾਡਾ ਗੇਟ ਖੁੱਲਾ ਪਿਆ ਵਾ, ਕੋਈ ਆਈ ਜਾਵੇ ਜਾਈ ਜਾਵੇ।
ਹਾਂ, ਬਸ ਹੁਣੇ ਬੈਠੀ ਸੀ ਅੰਦਰ।
ਅੱਛਾ।
ਸਿੰਮੂ, ਸਿੰਮੂ, ਉੱਠ ਪੁੱਤ, ਆਵਦੀ ਭੂਆ ਨੂੰ ਪਾਣੀ ਦੇ ਲਿਆ ਕੇ।
ਭੂਆ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਮਾਹੀ ਕਿਵੇਂ ਆ?
ਵਧੀਆ।
ਜਾ ਪੁੱਤ, ਪਾਣੀ ਲੈ ਕੇ ਆ ਜਾ।
ਕੀ ਆ ਫੈਨ ਨਹੀਂ
ਨਾ ਤੁਸੀਂ ਐਡਾ ਬੈਗ ਚੱਕੀ ਫਿਰਦੀਆਂ ਜੇ, ਕਿੰਨੇ ਦਿਨ ਦਾ ਪ੍ਰੋਗਰਾਮ ਬਣਾ ਕੇ ਆਈਆਂ ਜੇ?
ਅਸੀਂ ਤਾਂ ਭਾਬੀ ਛੁੱਟੀਆਂ ਮਿਲੀਆਂ ਸੀ ਇਹਨੂੰ, ਮਾਹੀ ਨੂੰ, ਕਹਿੰਦੀ ਚੱਲ ਆਪਾਂ ਮਾਮੀ ਘਰ ਜਾ ਆਈਏ, ਦੋ ਦਿਨ ਰਹਿ ਆਈਏ।
ਤੇ ਛੁੱਟੀਆਂ ਕੱਲੀ ਮਾਹੀ ਨੂੰ ਮਿਲੀਆਂ? ਸਾਡੇ ਵੀ ਬੱਚਿਆਂ ਨੂੰ ਮਿਲੀਆਂ। ਮੈਂ ਤਾਂ ਆਪ ਜਾਣ ਨੂੰ ਫਿਰਦੀ ਸੀ। ਬੰਦਾ ਆਉਣ ਲੱਗਿਆ ਫੋਨ ਤਾਂ ਕਰ ਲੈਂਦਾ, ਇੱਕ ਵਾਰੀ ਪੁੱਛ ਤਾਂ ਲੈਂਦਾ ਵੀ ਘਰੇ ਹੋ ਕਿ ਨਹੀਂ, ਜੇ ਇੱਥੇ ਮਗਰੋਂ ਤਾਲਾ ਲੱਗਾ ਹੁੰਦਾ ਫੇਰ।
ਫੋਨ ਮੈਂ ਵੀਰੇ ਨੂੰ ਕੀਤਾ ਸੀ, ਵੀਰਾ ਕਹਿੰਦਾ ਆ ਜਾਓ।
ਉਹੋ ਜਿਹਾ ਵੀਰਾ ਹੈ। ਚੱਲ ਬੈਠੋ ਫਿਰ ਹੁਣ।
ਤੇ ਰੋਟੀ ਤਾਂ ਖਾ ਕੇ ਹੀ ਆਈ ਆ ਨਾ?
ਹਾਂ ਭਾਬੀ, ਖਾ ਕੇ ਆਏ।
ਹਾਂ, ਕੋਈ ਨਹੀਂ, ਚਾਹ ਫਿਰ ਠਹਿਰ ਕੇ ਬਣਾਉਣੀ ਆ ਮੈਂ। ਮੇਰੇ ਤੋਂ ਨਹੀਂ ਬਣਦੀ ਬੁੰਦੀ ਚਾਹ, ਮੈਂ ਠੇਕਾ ਲਿਆ ਇਹਨਾਂ ਦਾ।
ਮੈਂ ਤੈਨੂੰ ਕਿਹਾ ਸੀ ਨਾ, ਚੱਲ ਲੈ ਲੈ। ਤੈਨੂੰ ਕਿਹਾ ਸੀ ਵੀ ਨਹੀਂ ਪੁੱਤ ਕੋਈ, ਮੈਨੂੰ ਪਤਾ ਜਾਣਾ ਨਾਨਕੀ, ਜਾਣਾ ਨਾਨਕੀ ਜਾਣਾ। ਲੈ ਲੈ, ਆ ਜਾ ਨਾਨਕੀ।
ਮੈਨੂੰ ਕੀ ਪਤਾ ਸੀ ਤੁਹਾਡੀ ਭਾਬੀ ਇਦਾਂ ਦੀ ਆ। ਹਾਂ, ਜੇ ਇਦਾਂ ਪਤਾ ਹੁੰਦਾ ਆਉਂਦੀ ਹੈ ਨਾ।
ਤੈਨੂੰ ਤਾਂ ਪਹਿਲੀ ਵਾਰੀ ਪਤਾ ਲੱਗਿਆ, ਤੈਨੂੰ ਆਈ ਤੂੰ ਪਹਿਲੀ ਵਾਰੀ ਹੈ।
ਹੁਣ ਤੁਸੀਂ ਇਦਾਂ ਹੀ ਬੈਠੇ ਰਹਿਣਾ ਵਾ? ਥੋੜੀ ਦੇਰ ਲੰਮੇ ਲੰਮੇ ਪੈ ਜਾਓ। ਸਿੰਮੂ ਤਾਂ ਪੈ ਗਈ।
ਹਾਂ ਬਸ। ਹਾਂ।
ਹੋਰ ਚੱਲ ਚਾਹ ਠਹਿਰ ਕੇ ਬਣਾ ਲੈਂਦੇ ਆ। ਮੇਰਾ ਵੀ ਨਾ ਸਿਰ ਜਿਹਾ ਦੁਖੀ ਜਾਂਦਾ ਬਹੁਤਾ ਹੀ।
ਹਾਂ ਹਾਂ, ਕੋਈ ਨਹੀਂ ਭਾਬੀ। ਅੱਛਾ,
ਮੈਨੂੰ ਭੁੱਖ ਲੱਗ ਰਹੀ ਸੀ ਮਾਮੀ ਜੀ।
ਭੁੱਖ ਲੱਗ ਰਹੀ ਸੀ। ਅਸੀਂ ਬਣਾਈ ਹੀ ਮੂੰਗੀ ਦੀ ਦਾਲ, ਉਹ ਵੀ ਹੁਣ ਖਤਮ ਹੋ ਗਈ। ਅਸੀਂ ਹੁਣ ਸਾਰਿਆਂ ਨੇ ਰੋਟੀ ਖਾ ਲਈ ਆ। ਚੱਲ ਕੋਈ ਨਹੀਂ, ਆਉਣ ਹੀ ਵਾਲਾ ਤੇਰਾ ਮਾਮਾ ਸ਼ਾਮ ਨੂੰ, ਫਿਰ ਮੈਂ ਬਣਾ ਕੇ ਖਵਾ ਦੂੰਗੀ। ਤੇ ਹੁਣ ਚਾਹ ਪੀ ਲੈਂਦੇ ਆ। ਇੰਦੂ, ਤੂੰ ਹੁਣ ਆਈ ਆ, ਚੱਲ ਮੈਨੂੰ ਇੰਨਾ ਕੁ ਸੁੱਖ ਹੀ ਦੇ ਦੇ। ਮੇਰਾ ਨਾ ਸਿਰ ਬੜਾ ਦੁਖੀ ਜਾਂਦਾ, ਜਾਂ ਘੁੱਟ ਘੁੱਟ ਚਾਹ ਬਣਾ ਲਿਆ। ਤੇ ਚਾਹ ਬਣਾ ਕੇ ਨਾ, ਤੇ ਝਾੜੂ ਵੀ ਨਹੀਂ ਸਵੇਰ ਦਾ ਫੇਰਿਆ, ਸਿੰਮੂ ਵੀ ਠੀਕ ਨਹੀਂ ਸੀ, ਮੈਂ ਵੀ ਨਹੀਂ, ਤੇ ਮਾੜਾ ਜਿਹਾ ਝਾੜੂ ਫੇਰ ਦੇ ਹੈਂ।
ਬਣਾ ਕੇ ਲਿਆਉਣੀ। ਕੋਈ ਨਹੀਂ, ਫੇਰ ਮੈਂ ਚਾਹ ਬਣਾ ਕੇ ਲਿਆ।
ਹਾਂ, ਲਿਆ। ਤੇ ਪੁੱਤ ਤੂੰ ਮੇਰਾ ਸਿਰ ਘੁੱਟ ਦੇ, ਹੈਂ, ਘੁੱਟ ਦੇ।
ਹਾਏ,
ਮੇਰੀ ਧੀ ਬੜੀ ਸਿਆਣੀ ਆ। ਆਏ, ਦੋ ਦਿਨ ਮਾਮੀ ਦੀ ਸੇਵਾ ਕਰ ਲਾ ਜੇ ਹੁਣ ਆਈ ਆ ਤਾਂ। ਚੱਲ ਘੁੱਟ ਦੇ, ਇੱਥੋਂ ਘੁੱਟ ਦੇ। ਹਾਂ, ਹਾਏ ਕਿੱਡੀ ਸਿਆਣੀ ਧੀ ਆ। ਹਾਂ, ਮੇਰਾ ਸਿਰ ਘੁੱਟ। ਚੱਲ ਹੁਣ ਦੋ ਦਿਨ ਮੈਨੂੰ ਵੀ ਸੁੱਖ ਮਿਲ ਜੂਗਾ।
ਸਹੀ ਕਹਿੰਦੇ ਆ, ਮਾਵਾਂ ਨਾਲ ਹੀ ਪੇਕੇ ਆ, ਕੋਈ ਨਹੀਂ ਪੁੱਛਦਾ। ਦੋ ਦਿਨ ਆਏ ਸੀਗੇ ਕੁੜੀ, ਮੈਂ ਤਾਂ ਕਿਤੇ ਕੰਮ ਨਹੀਂ ਕਰਾਇਆ। ਚੱਲ ਮੈਥੋਂ ਤਾਂ ਕਰਾਉਣਾ ਸੀ ਜਿਹੜਾ ਕਰਾ ਲਾ, ਮੈਂ ਕੁੜੀ ਨੂੰ ਵੀ ਕੰਮ ਲਾ ਲਿਆ, ਨਾ ਚਾਹ ਨਾ ਪਾਣੀ ਨਾ ਰੋਟੀ। ਐ ਜੀ ਹੁੰਦੀ ਆ ਭਰਜਾਈ। ਮਾਂ ਮੇਰੀ ਲਾਉਂਦੀ ਕੰਮ ਆਉਂਦੀ ਨੂੰ ਹੈਂ। ਮਾਂ ਨੇ ਮੈਨੇ ਚਾਹ ਦੇਣੀ ਸੀ, ਪਾਣੀ ਦੇਣਾ ਸੀ, ਕੁਛ ਵੀ ਨਹੀਂ ਪੁੱਛਿਆ, ਕੰਮ ਕਰਨ ਲੱਗ ਜਾਓ।
ਲੈਣ ਦੀ ਚਾਹ? ਹਾਂਜੀ। ਚੱਲ ਠੀਕ ਆ, ਲੈ ਪੀ ਲਓ ਕੁੜੀਓ। ਚੱਲ ਫੜ ਲਓ ਚਾਹ।
ਯਾਰ ਮੈਂ ਪੀਣੀ ਆ, ਮੇਰੀ ਆ ਇਹ ਮਾਈ। ਆਹ ਵਾਲੀ ਲੈ ਲੈ।
ਕੀ ਇਹ ਚ ਪੀ ਲੈਣਾ ਤੂੰ?
ਤੂੰ ਵੀ ਤੇ ਇਹਦੇ ਵਿੱਚ ਪੀ ਸਕਦੀ ਹੋ, ਮੇਰੀ ਚਾਹ ਵਾ।
ਕੁਛ ਨਹੀਂ ਹੋਣ ਲੱਗਾ ਜੇ ਤੂੰ ਪੀ ਲੇਂਗੀ ਇਹ ਚ, ਠੀਕ ਆ ਨਾ?
ਤੂੰ ਵੀ ਇਹਦੇ ਵਿੱਚ ਪੀ ਸਕਦੀ।
ਆ ਕੀ ਲੌਜੀਕ ਆ ਤੇਰਾ ਵੀ ਉਹ ਚ ਤੂੰ ਹੀ ਪੀਣੀ ਆ?
ਮੈਂ ਬਾਹਰੋਂ ਆਈ ਆ ਜਾਂ ਤੁਸੀਂ ਬਾਹਰੋਂ ਆਏ ਹੋ?
ਵੀਰ, ਤੈਨੂੰ ਸੁਣਦਾ ਨਹੀਂ ਹੈਗਾ ਮੈਂ ਕੀ ਕਿਹਾ ਵਾ?
ਉਹ ਚ ਪੀ ਲਾ।
ਹੁਣ ਬਾਹਰਲੀ ਬਣ ਕੇ ਰਹੋ, ਮੇਰੀ ਚਾਹ ਵਾ ਇਹ। ਮੇਰੀ ਚਾਹ ਰੱਖ ਤੇ ਆਪਣੇ ਕੱਪ ਚੱਕੋ।
ਜੋ ਸਾਡੇ ਘਰੇ ਆਉਣੀ ਹੁੰਨੀ ਆ, ਉਦੋਂ ਵੀ ਕਹਿ ਦਿਆ ਕਰ।
ਮੈਂ ਤਾਂ ਤੁਹਾਡੇ ਘਰੇ ਆ ਜਾਂਦੀ।
ਉਦੋਂ ਤਾਂ ਜਦੋਂ ਮੂੰਹ ਚੱਕਿਆ, ਫੁੱਫੜ ਜੀ ਇਹ ਦੇ ਦਿਓ, ਫੁੱਫੜ ਜੀ ਇਹ ਦੇ ਦਿਓ।
ਕਿਉਂ, ਤੂੰ ਨਹੀਂ ਮੇਰੇ ਡੈਡੀ ਨੂੰ ਕੁਛ ਕਹਿੰਦੀ?
ਅੱਛਾ।
ਹਾਂ।
ਤੇਰੇ ਡੈਡੀ ਨੂੰ ਤੂੰ ਬੋਲਣ ਕਿੱਥੇ ਦਿੰਨੀ ਆ?
ਨਾ ਮਾਹੀ। ਮਾਹੀ, ਤੂੰ ਕਿੱਦਾਂ ਬੋਲਦੀ ਪਈ ਆ? ਉਹ ਵੱਡੀ ਆ ਤੇਰੇ ਨਾਲੋਂ।
ਉਹਨੂੰ ਤਾਂ ਦੱਸ ਦੋ ਮਾਮੀ ਜੀ, ਤੁਸੀਂ ਮੈਨੂੰ ਹੀ ਕਹਿਣ ਲੱਗੇ ਹੋ।
ਤੇ ਫੇਰ ਕੀ ਆ?
ਹਾਂ।
ਹੈ, ਇੱਕ ਤਾਂ ਤੁਸੀਂ ਸਾਡੇ ਘਰੇ ਆਏ ਹੋ ਤੇ ਤੂੰ ਚਾਹ ਪਿੱਛੇ ਲੜੀ ਜੰਨੀ ਆ। ਤੂੰ ਆਹ ਕੱਪ ਲੈ ਲੈ, ਦੇ ਦੇ ਉਹਨੂੰ ਚਾਹ।
ਇਹ ਵੀ ਸਾਡੇ ਘਰੇ ਆਉਂਦੀ ਹੁੰਦੀ ਆ।
ਕੀ ਹੋ ਗਿਆ? ਮਾਹੀ, ਕੀ ਹੋ ਗਿਆ ਪੁੱਤ?
ਹਾਏ, ਦੇਖੀ ਕਿੰਨਾ ਬੋਲਦੀ ਆ ਕੁੜੀ ਤੇਰੀ।
ਕੀ ਹੋ ਗਿਆ? ਕੀ ਹੋ ਗਿਆ ਭਾਬੀ? ਤੁਸੀਂ ਥੋੜਾ ਦੋਨੇ ਬੱਚਿਆਂ ਨੂੰ ਸਮਝਾਓ ਨਾ, ਤੁਸੀਂ ਇੱਕ ਦੇ ਮਗਰ ਪਏ ਪਏ ਹੋ।
ਉਹ ਪੀਂਦੀ ਹੋਈ ਸਟੀਲ ਦੇ ਕੱਪ 'ਚ ਆ ਚਾਹ ਹੈ। ਉਹ ਕਹਿੰਦੀ ਮੈਂ ਪੀਣੀ ਆ ਤੇ ਉਹਨੇ ਤਾਂ ਹੀ ਉਹਨੂੰ ਕਹਿੰਦੀ ਤੂੰ ਸਾਡੇ ਘਰੇ ਆਵੀਂ ਸਹੀ।
ਮਾਹੀ, ਦੇ ਦੇ ਪੁੱਤ ਕੱਪ,
ਪੂਰੀ ਗੱਲ ਤਾਂ ਸੁਣੀ ਨਹੀਂ ਮਾਮੀ ਜੀ ਨੇ।
ਚੱਲ ਤੂੰ ਰੱਖ ਦੇ ਕੱਪ, ਉਹ ਆਪ ਦੂਜਾ ਪੀ ਲਾ।
ਤੂੰ ਦੇ ਦੇ ਕੱਪ, ਦੇ ਦੇ ਪਰੇ ਕੱਪ।
ਫੜ ਡੱਫ ਲਾ।
ਅੱਗੇ ਤੂੰ ਇਹੀ ਕੱਪਾਂ 'ਚ ਪੀਣੀ ਆ ਚਾਹ? ਚੱਲ ਪੀ ਚਾਹ, ਚੱਲੀਏ ਆਪਾਂ ਤਾਂ।
ਬਸ ਰਹਿਣ ਦੋ, ਇਹਨਾਂ ਦੀ ਚਾਹ ਤੋਂ ਤਾਂ ਠੀਕ ਹੀ ਆ ਮੈਂ।
ਚੱਲ।
ਮਾਹੀ, ਤੂੰ ਪੁੱਤ ਕੀ ਫੋਨ ਦੇਖੀ ਜੰਨੀ ਆ? ਫੋਨ ਛੱਡ, ਕੁੜੀਆਂ ਬਾਹਲਾ ਫੋਨ ਨਹੀਂ ਵੇਖਦੀਆਂ ਹੁੰਦੀਆਂ, ਛੱਡ ਦੇ ਇਹਨੂੰ। ਤੂੰ ਇੰਜ ਕਰ, ਸਿੰਮੂ ਵੀ ਨਹੀਂ ਠੀਕ, ਤੈਨੂੰ ਪਤਾ ਮੇਰਾ ਵੀ ਸਿਰ ਦੁਖਦਾ ਪਿਆ। ਤੂੰ ਨਾ ਮੇਰਾ ਪੁੱਤ ਬਣ ਕੇ ਕੱਪੜੇ ਕਿੰਨੇ ਹੀ ਧੋਣ ਵਾਲੇ ਪਏ ਆ ਤੇ ਮਸ਼ੀਨ ਲਾ ਲਾ, ਤੂੰ ਧੋਈ ਜਾ, ਮੰਮੀ ਤੇਰੀ ਸੁੱਕਣੇ ਪਾ ਆਊਗੀ। ਬਾਅਦ ਵਿੱਚ ਆਪਾਂ ਰੋਟੀ ਦਾ ਕਰ ਲਾਂਗੇ।
ਠੀਕ ਆ ਮਾਮੀ ਜੀ, ਮੈਂ ਕਰ ਦਿੰਦੀ ਆ।
ਹਾਂ, ਮੇਰੀ ਬੜੀ ਸਿਆਣੀ ਧੀ ਆ, ਕੰਮ ਹੀ ਕਰਦੀਆਂ ਹੁੰਦੀਆਂ ਕੁੜੀਆਂ, ਫੇਰ ਹੀ ਸੋਹਣੀਆਂ ਲੱਗਦੀਆਂ ਨੇ। ਹਾਂ, ਚੱਲ ਮੇਰਾ ਪੁੱਤ, ਤੂੰ ਧੋ ਲਾ ਕੱਪੜੇ, ਮੈਨੂੰ 2 ਦਿਨ ਸੁੱਖ ਹੋ ਜਾਊਗਾ।
ਮੰਮਾ, ਮੰਮਾ ਆਇਓ।
ਹਾਂ, ਆਈ ਮਾਹੀ ਮੈਂ। ਹਾਂ, ਕੀ ਹੋਇਆ?
ਚਲੋ ਯਾਰ। ਹਾਂ, ਐਵੇਂ ਕੰਮ ਹੀ ਕਰਾਈ ਜਾਂਦੇ ਆ, ਕੰਮ ਕਰਨਾ ਹੀ ਆ ਮੈਂ।
ਕੀ ਹੋਇਆ? ਕੰਮ ਫਿਰ ਤੈਨੂੰ ਮੈਂ ਪਹਿਲਾਂ ਕਿਹਾ ਸੀ।
ਚਲੋ ਯਾਰ, ਚੱਲੀਏ।
ਹੈਂ, ਹੁਣ ਤੂੰ 2 ਦਿਨ ਲਾ।
ਨਹੀਂ ਹੋ, ਬਸ ਚਲੋ।
ਤੈਨੂੰ ਮੈਂ ਉਦੋਂ ਕਿਹਾ ਸੀ ਨਾ ਆਉਣ ਤੋਂ ਪਹਿਲਾਂ।
ਚਲੋ ਬਸ ਹੁਣ।
ਹਾਂ, ਹੁਣ ਚਲੋ ਚਲੋ ਕੀ ਆ?
ਮਾਮੀ ਕਹਿੰਦੀ ਕੱਪੜੇ ਧੋ, ਮੈਂ ਨੌਕਰ ਲੱਗੀ ਆ? ਮੈਂ ਇੱਥੇ ਛੁੱਟੀਆਂ ਕੱਟਣ ਆਈ ਆ ਕਿ ਇਹਨਾਂ ਦੇ ਕੰਮ ਕਰਨ ਆਈ ਆ? ਮੇਰੇ ਕੋਲ ਨਹੀਂ ਕੀਤੇ ਜਾਂਦੇ। ਉਹ ਤਾਂ ਖਾਲੀ ਚਾਹ ਪਿਲਾਤੀ ਆ। ਚਲੋ ਬਸ ਚੱਲੀਏ।
ਫਿਰ ਮੈਂ ਤੈਨੂੰ ਉੱਥੇ ਤੈਨੂੰ ਮੈਂ ਕੀ ਕਿਹਾ ਸੀ?
ਨਹੀਂ ਹੋ, ਬਸ ਚਲੋ।
ਤੈਨੂੰ ਮੈਂ ਉੱਥੇ ਕੀ ਕਿਹਾ ਸੀ ਆਉਣ ਲੱਗੀ ਨੂੰ? ਕਿਹਾ ਸੀ ਨਾ ਮੈਂ।
ਬਸ ਹੁਣ ਚੱਲਦੇ ਆ ਨਾ, ਗੱਲ ਖਤਮ।
ਐਂ ਕਿਵੇਂ ਚਲੀ ਜਾਵਾਂ ਮੈਂ? ਤੇਰੇ ਮਾਮੇ ਨੂੰ ਫੋਨ ਕੀਤਾ, ਆਉਂਦਾ ਹੀ ਹੋਣਾ ਤੇਰਾ ਮਾਮਾ। ਤੇਰਾ
ਤੁਸੀਂ ਡਿੱਕੋ ਮਾਮੇ ਨੂੰ, ਮੈਂ ਚੱਲੀ ਆ।
ਉਹ ਤੂੰ ਬਹਿ ਜਾ 2 ਮਿੰਟ, ਆਉਂਦੀ ਹੈ ਤੇਰੀ ਮਾਮੀ, ਉਹਨੂੰ ਵੀ ਕੋਈ ਬਹਾਨਾ ਲਾਉਣਾ ਮੈਂ। ਆਉਣ ਦੀ ਵੀ ਤੈਨੂੰ ਕਾਹਲੀ ਹੁੰਦੀ ਹੈ, ਤੈਨੂੰ ਜਾਣ ਦੀ ਵੀ ਕਾਹਲੀ ਹੁੰਦੀ ਆ।
ਫਟਾਫਟ ਲਾਓ ਜੋ ਬਹਾਨਾ ਲਾਣਾ, ਮੈਨੂੰ ਨਹੀਂ ਪਤਾ।
ਫਟਾਫਟ ਕਰੋ ਯਾਰ। ਹਾਂ,
ਨਾਲੇ ਮੈਂ ਤੈਨੂੰ ਕਿਹਾ ਸੀ।
ਬਸ ਕਰੋ ਯਾਰ।
ਕੀ ਹੋ ਗਿਆ? ਤੁਸੀਂ ਕਿਉਂ ਮਾਵਾਂ ਧੀਆਂ ਲੜੀ ਜਾਂਦੀਆਂ ਜੇ?
ਨਾ ਭਾਬੀ। ਉਹ ਇਹਦੇ ਪਾਪਾ ਦਾ ਫੋਨ ਆ ਗਿਆ, ਕਹਿੰਦੇ ਵੀ ਕੋਈ ਕੰਮ ਆ, ਕਹਿੰਦੇ ਤੁਸੀਂ ਆ ਜਾਓ।
ਅੱਛਾ, ਭਾਜੀ ਨੂੰ ਦੱਸ ਕੇ ਨਹੀਂ ਸੀ ਆਏ?
ਦੱਸ ਕੇ ਤਾਂ ਆਏ ਸੀਗੇ, ਉਹ ਕੰਮ ਨਿਕਲਿਆ ਹੈ ਕੋਈ ਇਹਦਾ ਹੀ, ਕੋਈ ਕਾਲਜ ਦਾ ਕੋਈ, ਹੁਣ ਐਡਮਿਸ਼ਨ ਕਰਾਉਣੀ ਆ ਇਹਦੀ।
ਤੇ ਚਲੇ ਜਿਓ ਸ਼ਾਮ ਨੂੰ। ਮੈਂ ਕਹਿੰਦੀ ਸੀ ਵੀ ਹੁਣ ਧੁੱਪ ਵੀ ਬੜੀ ਆ, ਤੁਸੀਂ ਸ਼ਾਮ ਨੂੰ ਚਲੇ ਜਾਂਦੇ, ਉੱਥੇ ਨਾਲੇ ਥੋੜੇ ਜਿਹੇ ਕੱਪੜੇ ਸੀ, ਉਹ ਧੋ ਜਾਂਦੀਆਂ।
ਭਾਬੀ, ਜਾਣਾ ਤਾਂ ਅਸੀਂ ਸੀਗਾ, ਲੇਟ ਹੀ ਜਾਣਾ ਸੀ, ਅਸੀਂ ਦੋ ਦਿਨ ਰਹਿਣਾ ਸੀ। ਇਹਦੇ ਪਾਪਾ ਦਾ ਫੋਨ ਆ ਗਿਆ, ਉਹ ਕੋਈ ਐਡਮਿਸ਼ਨ ਇਹਦਾ ਫਾਰਮ ਭਰਨੇ ਆ, ਉਹ ਕਰਕੇ ਕਹਿੰਦੇ ਹੁਣ ਹੁਣੇ ਆ ਜਾਓ।
ਚਲੋ।
ਹਾਂ।
ਠੀਕ ਆ।
ਫੇਰ ਆ ਜਾਂਗੇ ਅਸੀਂ, ਕੋਈ ਨਹੀਂ।
ਹੁਣ ਮੈਂ, ਤੇਰਾ ਮਾਮਾ ਵੀ ਨਹੀਂ, ਤੇਰਾ ਵੀਰ ਵੀ ਨਹੀਂ ਆਇਆ ਘਰੇ, ਮੈਂ ਕੁੜੀ ਨੂੰ ਪਿਆਰ ਵੀ ਕੀ ਦੇਵਾਂ?
ਚੱਲ ਕੋਈ ਨਹੀਂ, ਕੋਈ ਨਹੀਂ।
ਕੋਈ ਨਹੀਂ, ਹਾਂ।
ਹਾਂ, ਚੱਲ ਉੱਠ ਮਾਹੀ, ਹੋਰ ਚੱਲ।
ਚਲੋ।
ਤੁਰ, ਕੋਈ ਨਹੀਂ, ਫੇਰ ਆਵਾਂਗੇ ਅਸੀਂ। ਠੀਕ ਆ?
ਕੋਈ ਨੀ।
ਹਾਂ, ਆ ਚੱਲੀਏ।
ਸ਼ੁਕਰ ਆ ਆਪਦੇ ਭਰਾ ਦੇ ਆਉਣ ਤੋਂ ਪਹਿਲਾਂ ਹੀ ਗਈਆਂ, ਨਹੀਂ ਤਾਂ ਉਹਨੇ ਤਾਂ ਇਹਨਾਂ ਨੂੰ ਥਈਆਂ ਨੋਟਾਂ ਦੀ ਫੜਾ ਦੇਣੀ ਸੀ ਤੇ ਮੈਨੂੰ ਕਹਿਣਾ ਸੀ ਕੱਪੜੇ ਲੈ ਦੇ, ਕੁੜੀ ਛੁੱਟੀਆਂ ਕੱਟਣ ਆਈ ਆ। ਐ ਮੈਂ ਵੀ ਜਾਣ ਕੇ ਕੰਮ ਕਰਾਇਆ। ਚਲੀਆਂ ਗਈਆਂ, ਚੰਗਾ, ਹੁਣ ਅੱਗੇ ਤੋਂ ਪੈਰ ਤਾਂ ਨਹੀਂ ਪਾਉਣਗੀਆਂ। ਚੱਲ ਆਰਾਮ ਨਾਲ ਏਸੀ ਛੱਡ ਕੇ ਸੌਂਨੀ ਆ। ਜਦੋਂ ਦੀਆਂ ਆਈਆਂ ਸੀ, ਮੈਂ ਤਾਂ ਏਸੀ ਵੀ ਬੰਦ ਕੀਤਾ ਹੋਇਆ ਸੀ। ਆਹ ਚੱਲ।